ਇੱਕ ਪੈਨਸ਼ਨ ਜਿਹੜੀ ਹੈ, ਇਹ ਨਾ ਤੇ ਇਨਾਮ ਹੈ, ਨਾ ਇਹ ਭੀਖ ਹੈ ਤੇ ਨਾ ਖੈਰਾਤ ਹੈ।
ਜੀ। ਜੀ। ਹਾਂਜੀ। ਜੀ।
ਤੇ ਇਹ ਜਿਹੜੀ ਹੈ ਕਲਾਸੀਫਿਕੇਸ਼ਨ ਵੀ ਇਕੱਤੀ ਤਿੰਨ ਉਨਾਸੀ ਤੋਂ ਬਾਅਦ ਵਾਲਿਆਂ ਵਾਸਤੇ ਵੱਖਰੀ ਪੈਨਸ਼ਨ, ਇਕੱਤੀ ਤਿੰਨ ਉਨਾਸੀ ਤੋਂ ਪ- ਪਹਿਲੇ ਵਾਲਿਆਂ ਵਾਸਤੇ ਵੱਖਰੀ ਪੈਨਸ਼ਨ। ਹੁਣ ਅੱਜ ਅੱਜ ਕੱਲ੍ਹ ਕੀ ਹੋ ਰਿਹਾ?
ਹਾਂਜੀ।
ਅੱਜ ਕੱਲ੍ਹ ਦੀ ਸਰਕਾਰਾਂ ਕੀ ਕਰ ਰਹੀਆਂ ਨੇ? ਇੱਕ ਇੱਕ ਸੋਲਾਂ ਤੋਂ ਪਹਿਲੇ ਵਾਲਿਆਂ ਵਾਸਤੇ ਵੱਖਰਾ ਪੈਨਸ਼ਨ ਦਾ ਫਾਰਮੂਲਾ, ਇੱਕ ਇੱਕ ਸੋਲਾਂ ਤੋਂ ਬਾਅਦ ਵਾਲਿਆਂ ਵਾਸਤੇ ਵੱਖਰਾ, ਜਿਹੜੇ ਇੱਕ ਇੱਕ ਚਾਰ ਤੋਂ ਬਾਅਦ ਭਰਤੀ ਹੋਏ ਨੇ ਉਹਨਾਂ ਵਾਸਤੇ ਵੱਖਰਾ ਐਨ ਪੀ ਐਸ ਦਾ ਯੂ ਪੀ ਐਸ ਬਣਾ ਦਿੱਤੀ ਹੈ।
ਹਾਂਜੀ। ਹਾਂਜੀ।
ਦੇਖੋ, ਪਹਿਲੇ congress ਸਰਕਾਰ ਨੇ ਸਾਡਾ ਬੇੜਾ ਗਰਕ ਕੀਤਾ, ਸ਼ੁਰੂਆਤ ਅਕਾਲੀ ਸਰਕਾਰ ਨੇ ਕੀਤੀ। ਉਹਨਾਂ ਨੇ ਜੋ ਕੀਤਾ, ਅਸੀਂ ਉਹਨਾਂ ਤੋਂ ਦੁਖੀ ਹੋ ਕੇ ਆਪ ਸਰਕਾਰ ਨੂੰ ਲਿਆਂਦੀ ਸੀ।
ਜੀ। ਹਾਂਜੀ।
ਜਿਹੜੇ ਆਪ ਸਰਕਾਰ ਦੇ ਸਾਡੇ ਵਿੱਤ ਮੰਤਰੀ ਜੀ ਸੀ, ਹਾਂਜੀ, ਸਾਡੀਆਂ ਰੈਲੀਆਂ ਦੇ ਵਿੱਚ ਆ ਕੇ, ਹਾਂਜੀ, ਕਹਿੰਦੇ ਰਹੇ ਨੇ ਹੈਂ ਵੀ ਇਹ ਜਿਹੜੀਆਂ ਤੁਹਾਡੀਆਂ ਮੰਗਾਂ ਦੋ ਪੁਆਇੰਟ ਉਨਾਹਠ ਦਾ ਫਾਰਮੂਲਾ, ਹਾਂਜੀ, ਜਾਂ ਹੋਰ ਮੰਗਾਂ ਜਿਹੜੀਆਂ ਉਹ ਤੁਹਾਡੀਆਂ ਜਾਇਜ਼ ਨੇ ਤੇ ਉਹ ਅਸੀਂ ਪੂਰੀਆਂ ਕਰਾਂਗੇ, ਤੁਸੀਂ ਸਾਨੂੰ ਵੋਟ ਪਾਓ।
ਹਾਂਜੀ। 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 ਜੀ ਜੀ। ਜੀ। ਹਾਂਜੀ।
ਉਸ ਵੇਲੇ ਦੀ congress ਸਰਕਾਰ ਨੇ ਉਨੱਤੀ ਦਸ ਦੋ ਹਜ਼ਾਰ ਇੱਕੀ ਨੂੰ ਜਿਹੜਾ ਪੱਤਰ ਜਾਰੀ ਕੀਤਾ, ਉਹਦੇ ਵਿੱਚ ਇੱਕ ਸੌ ਤੇਰਾਂ ਪਰਸੈਂਟ ਡੀਏ ਲੈ ਕੇ ਜੋੜ ਕੇ ਤੇ ਦੇ ਰਹੇ ਨੇ ਸਾਨੂੰ, ਕਹਿੰਦੇ ਇੱਕ ਇੱਕ ਸੋਲਾਂ ਤੋਂ ਦੇਵਾਂਗੇ।
ਹਾਂਜੀ। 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 ਹਾਂਜੀ।
ਸਿਕਸਥ ਪੰਜਾਬ ਪੇ ਕਮਿਸ਼ਨ ਦੀ ਰਿਕਮੈਂਡੇਸ਼ਨ ਤੇ ਇੱਕ ਵੀ ਨਹੀਂ ਇਹਦੇ ਵਿੱਚ ਹੈਗੀ।
ਇੱਕ ਵੀ ਨਹੀਂ ਹੈਗੀ।
ਹਾਂਜੀ, ਤੇ ਫਿਰ ਮੈਂ ਕਿਹਾ ਇਹ ਇਹ ਤੇ ਫਿਰ ਮੈਂ ਕਿਹਾ ਇੱਥੇ manpreet badal ਸ਼ਬਦ ਹੋਣਾ ਚਾਹੀਦਾ ਸੀ।
ਹਾਂਜੀ।
ਜਿਹੜਾ ਉਹਨਾਂ ਨੇ ਫਾਰਮੂਲਾ ਕੱਢਿਆ ਸੀ, ਉਸ ਤੋਂ ਵੀ ਇੱਕ ਕਦਮ ਅੱਗੇ ਜਾ ਕੇ ਇਸ ਸਰਕਾਰ ਨੇ ਇੱਕ ਮਾਰੂ ਪੱਤਰ ਹੋਰ ਕੱਢਤਾ ਅਠਾਈ ਗਿਆਰਾਂ ਦੋ ਹਜ਼ਾਰ ਪੱਚੀ ਨੂੰ ਰੀਸੈਂਟਲੀ।
ਹਾਂਜੀ। ਹਾਂਜੀ। ਹਾਂਜੀ।
ਜਿਹੜੀਆਂ ਤੁਸੀਂ ਜਿਹੜੀ ਜਿਸ ਪੋਸਟ ਤੋਂ ਰਿਟਾਇਰ ਹੋਏ ਹੋ, ਉਸ ਪੋਸਟ ਦੇ ਉੱਪਰ ਤੁਸੀਂ ਕਿੰਨੀਆਂ ਇਨਕਰੀਮੈਂਟਾਂ ਅਰਨ ਕੀਤੀਆਂ, ਹਾਂਜੀ, ਉਹ ਉਡਾ ਹੀ ਦਿੱਤਾ।
ਉਹ ਕਾਲਮ ਲਾ
ਹੁਣ ਜਿਹੜੀ ਅਠਾਈ ਗਿਆਰਾਂ ਨੂੰ ਚਿੱਠੀ ਜਾਰੀ ਕਰਕੇ, ਹਾਂਜੀ, ਇਹ ਜਿਹੜਾ ਫੈਸਲਾ ਕੀਤਾ, ਇਹ ਹੁਣ ਬੜਾ ਖਤਰਨਾਕ ਹੈ। ਸਾਨੂੰ ਜਿਹੜਾ ਏਰੀਅਰ ਹੈ ਉਹ ਹੁਣ ਜਾ ਕੇ ਇਹਨਾਂ ਨੇ ਅਠਾਰਾਂ ਦੋ ਦੋ ਹਜ਼ਾਰ ਪੱਚੀ ਨੂੰ ਦੇਣ ਵਾਸਤੇ ਇੱਕ ਅਨੋਖਾ ਜਿਹਾ ਫਾਰਮੂਲਾ ਕੱਢਤਾ।
ਜੀ।
ਸਾਡੇ ਚਾਲੀ ਹਜ਼ਾਰ pensioner ਪਹਿਲੇ ਹੀ ਮਰ ਚੁੱਕੇ ਨੇ ਇੱਕ ਇੱਕ ਸੋਲਾਂ ਤੋਂ ਬਾਅਦ ਇਸ ਏਰੀਅਰ ਦੇ ਬਕਾਏ ਦੀ ਆਸ ਦੇ ਵਿੱਚ। ਇੱਕ ਸਭ ਤੋਂ ਜਿਹੜੀ ਮਾੜੀ ਗੌਰਮੈਂਟ ਹੈ, ਜਿਹੜੀ ਮਾੜੀ ਸਟੇਟ ਹੈ, ਬਿਹਾਰ ਵਰਗਿਆਂ ਨੇ ਵੀ, ਹਾਂਜੀ, ਆਪਣਾ ਦੇ ਦਿੱਤੇ ਡੀਏ।
ਹਾਂਜੀ। ਹਾਂਜੀ।
ਮਾਨ ਸਾਹਿਬ ਆਪ ਕਹਿੰਦੇ ਨੇ, ਹੈਂ, ਬਜ਼ੁਰਗ ਸਾਡਾ ਮਾਣ, ਪਰ ਬਜ਼ੁਰਗਾਂ ਨੂੰ ਤੇ ਤੁਸੀਂ ਸੜਕਾਂ ਤੇ ਰੋਲ ਰਹੇ ਹੋ।
ਜੀ।
ਪਰ ਸਾਡੀ ਸਰਕਾਰ ਨੇ, ਹਾਂਜੀ, ਦੀਵਾਲੀ ਵੀ ਭੁਲਾਤੀ।
ਜੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjab Explore ਤੇ ਅੱਜ ਅਸੀਂ ਪੰਜਾਬ pensioner ਮਹਾਸੰਘ ਦੇ ਲੀਡਰ ਸ਼੍ਰੀ ਐਨ ਕੇ ਕਲਸੀ ਜੀ ਨਾਲ ਗੱਲ ਕਰਾਂਗੇ pensioner ਦੇ ਮਸਲਿਆਂ ਤੇ। ਪੰਜਾਬ ਦੇ ਜਿਹੜੇ pensioner ਮੁੱਦੇ ਕੀ ਕੀ ਨੇ, ਕੀ ਇਹਨਾਂ ਨੂੰ ਪਿਛਲੀਆਂ ਸਰਕਾਰਾਂ ਤੋਂ ਮਿਲਿਆ, ਕੀ ਨਹੀਂ ਮਿਲਿਆ, ਜਾਂ ਹੁਣ ਦੀ ਸਰਕਾਰ ਤੋਂ ਕੀ ਉਮੀਦਾਂ ਜਾਂ ਨਹੀਂ ਹੋ ਰਿਹਾ, ਅਸੀਂ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਕਲਸੀ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਸਰ, ਪਹਿਲਾਂ ਤਾਂ ਜਿਵੇਂ ਤੁਸੀਂ ਮੈਨੂੰ ਪਤਾ ਲੱਗਿਆ ਕਿ ਕੱਲ ਸਤਾਰਾਂ ਦਸੰਬਰ ਨੂੰ, ਸਤਾਰਾਂ ਦਸੰਬਰ ਦੋ ਹਜ਼ਾਰ ਪੱਚੀ ਨੂੰ pensioner ਡੇ ਆ, ਉਹਦੇ ਮਹੱਤਵ ਬਾਰੇ ਥੋੜ੍ਹਾ ਜਿਹਾ ਸਾਨੂੰ ਚਾਨਣਾ ਪਾਓ।
ਇਹ ਇੱਕ ਬੜਾ ਇਤਿਹਾਸਕ ਦਿਨ ਹੈ ਸਤਾਰਾਂ ਦਸੰਬਰ ਦਾ ਪੈਨਸ਼ਨਾਂ ਵਾਸਤੇ।
ਹਾਂਜੀ। ਜੀ।
ਸਤਾਰਾਂ ਦਸੰਬਰ ਉੱਨੀ ਸੌ ਬਿਆਸੀ ਨੂੰ ਇੱਕ ਇਤਿਹਾਸਕ ਫੈਸਲਾ ਹੋਇਆ ਸੀ, ਜਿਹੜਾ ਕਿ ਵਾਈ ਵੀ ਚੰਦਰਚੂੜ ਹਾਂ ਚੀਫ ਹਾਂ ਹੁੰਦੇ ਸੀ ਸੁਪਰੀਮ ਕੋਰਟ ਦੇ, ਤੇ ਉਹਨਾਂ ਦੇ ਨਾਲ ਪੰਜ ਜੱਜਾਂ ਨੇ ਬੈਠ ਕੇ ਇਹ ਫੈਸਲਾ ਕੀਤਾ ਸੀ ਕਿ ਇੱਕ ਪੈਨਸ਼ਨ ਜਿਹੜੀ ਹੈ, ਇਹ ਨਾ ਤੇ ਇਨਾਮ ਹੈ, ਨਾ ਇਹ ਭੀਖ ਹੈ ਤੇ ਨਾ ਖੈਰਾਤ ਹੈ।
ਜੀ। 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 ਹਾਂਜੀ। ਜੀ।
ਇਹ ਇੱਕ pensioner ਦਾ ਹੱਕ ਹੈ, ਜਿਹੜਾ ਕਿ pensioner ਜਿਹੜੀ ਸਰਵਿਸ ਕਰਦਾ ਆ, ਹਾਂਜੀ, ਉਹਦੀ ਬਦੌਲਤ ਉਹਨੂੰ ਮਿਲਣੀ ਚਾਹੀਦੀ ਹੈ।
ਜੀ। ਹਾਂਜੀ। ਜੀ।
ਤੇ ਇਹਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਕੋਈ ਕਲਾਸੀਫਿਕੇਸ਼ਨ ਨਹੀਂ ਹੋਣੀ ਚਾਹੀਦੀ।
ਜੀ।
ਪਰ ਪੱਚੀ ਮਈ ਉੱਨੀ ਸੌ ਉਨਾਸੀ ਨੂੰ ਮੁਰਾਰਜੀ ਡਿਸਾਈ ਦੀ ਸਰਕਾਰ ਨੇ ਇੱਕ ਫੈਸਲਾ ਕੀਤਾ ਕਿ ਜਿਹੜੇ pensioner ਇਹ ਇਕੱਤੀ ਮਾਰਚ ਉੱਨੀ ਸੌ ਉਨਾਸੀ ਤੋਂ ਬਾਅਦ ਰਿਟਾਇਰ ਹੋਣਗੇ, ਉਹਨਾਂ ਵਾਸਤੇ ਸਲੈਬ ਸਿਸਟਮ ਬਣਾਤਾ ਕਿ ਜਿਹੜੇ ਹਜ਼ਾਰ ਰੁਪਈਆ ਪੈਨਸ਼ਨ ਲੈਂਦੇ, ਹਜ਼ਾਰ ਰੁਪਈਆ ਔਸਤ ਪਿਛਲੇ ਦਸ ਮਹੀਨੇ ਦੀ ਔਸਤ ਤਨਖਾਹ ਲੈਂਦੇ ਨੇ, ਉਹਨਾਂ ਦੀ ਪੰਜਾਹ ਪਰਸੈਂਟ, ਜਿਹੜੇ ਉਸ ਤੋਂ ਪੰਜ ਸੌ ਰੁਪਈਆ ਉਸ ਤੋਂ ਵੱਧ ਲੈਂਦੇ ਨੇ ਤੇ ਉਹਨਾਂ ਦੀ ਪੰਤਾਲੀ ਪਰਸੈਂਟ, ਜੇ ਉਸ ਤੋਂ ਜ਼ਿਆਦਾ ਹੋਣ ਤੇ ਚਾਲੀ ਪਰਸੈਂਟ ਪੈਨਸ਼ਨ ਮਿਲੇਗੀ।
ਜੀ। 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 ਹਾਂਜੀ। ਜੀ ਜੀ। ਹਾਂਜੀ। ਜੀ। ਜੀ। ਜੀ।
ਪਰ ਜਿਹੜੇ ਉਸ ਤੋਂ ਪਹਿਲੇ ਦੇ pensioner ਸੀ, ਕਿਉਂਕਿ ਜਿਹੜੇ ਗਵਰਨਮੈਂਟ ਆਫ ਇੰਡੀਆ ਨੇ ਉੱਨੀ ਸੌ ਬਹੱਤਰ ਦੇ ਵਿੱਚ ਜਿਹੜਾ ਰੂਲ ਬਣਾਏ ਸੀ, ਹਾਂ, ਉਹਦੇ ਵਿੱਚ ਛੱਤੀ ਮਹੀਨੇ ਦੀ ਐਵਰੇਜ ਤਨਖਾਹ ਲੈਂਦੀ ਸੀ ਤੇ ਵੱਧ ਤੋਂ ਵੱਧ ਜਿਹੜੀ ਆ ਪੈਨਸ਼ਨ ਉਹ ਇੱਕ ਹਜ਼ਾਰ ਰੁਪਏ ਫਿਕਸ ਹੁੰਦੀ ਸੀ।
ਹਾਂਜੀ। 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 ਜੀ।
ਤੇ ਇੱਕ ਡੀ ਐਸ ਨਕਾਰਾ ਜੀ, ਹੈਂ, ਜਿਹੜੇ ਕਿ ਡਿਫੈਂਸ ਅਕਾਊਂਟ ਸਰਵਿਸ ਦੇ ਵਿੱਚੋਂ ਰਿਟਾਇਰ ਹੋਏ ਸੀ, ਉਹਨਾਂ ਉਹਨਾਂ ਨੇ ਇਹ ਮਹਿਸੂਸ ਕੀਤਾ ਕਿ ਉਹ ਇਕੱਤੀ ਮਾਰਚ ਦੋ ਹਜ਼ਾਰ ਉੱਨੀ ਸੌ ਬਹੱਤਰ ਨੂੰ ਰਿਟਾਇਰ ਹੋਏ ਸੀ ਤੇ ਉਹਨਾਂ ਨੂੰ ਪੈਨਸ਼ਨ ਜਿਹੜੀ ਹੈ ਉਸ ਹਿਸਾਬ ਨਾਲ ਮਿਲ ਰਹੀ ਸੀ ਉੱਨੀ ਸੌ ਬਹੱਤਰ ਦੇ ਰੂਲਾਂ ਮੁਤਾਬਕ।
ਜੀ। ਹਾਂਜੀ। ਹਾਂਜੀ। ਜੀ।
ਤੇ ਇਹ ਜਿਹੜਾ ਮਾਰੂ ਫੈਸਲਾ ਸੀ, ਉਹ ਇਸ ਦੇ ਵਿਰੋਧ ਵਿੱਚ ਉਹਨਾਂ ਨੇ ਸੁਪਰੀਮ ਕੋਰਟ ਦੇ ਵਿੱਚ ਉੱਨੀ ਸੌ ਅੱਸੀ ਦੇ ਵਿੱਚ ਅਪੀਲ ਦਾਇਰ ਕੀਤੀ ਸੀ।
ਜੀ ਜੀ।
ਤੇ ਇਹ ਜਿਹੜੀ ਹੈ ਕਲਾਸੀਫਿਕੇਸ਼ਨ ਵੀ ਇਕੱਤੀ ਤਿੰਨ ਉਨਾਸੀ ਤੋਂ ਬਾਅਦ ਵਾਲਿਆਂ ਵਾਸਤੇ ਵੱਖਰੀ ਪੈਨਸ਼ਨ, ਇਕੱਤੀ ਤਿੰਨ ਉਨਾਸੀ ਤੋਂ ਪਹਿਲੇ ਵਾਲਿਆਂ ਵਾਸਤੇ ਵੱਖਰੀ ਪੈਨਸ਼ਨ, ਇਹਦੇ ਵਿਰੋਧ ਦੇ ਵਿੱਚ ਉਹਨਾਂ ਨੇ ਇਹ ਕੇਸ ਕੀਤਾ ਸੀ, ਜਿਹਦੇ ਵਿੱਚ ਹਾਂਜੀ ਸੁਪਰੀਮ ਕੋਰਟ ਦੇ ਜਿਹੜੇ ਚੀਫ ਜਸਟਿਸ ਸੀ ਵਾਈ ਵੀ ਚੰਦਰਚੂੜ ਜੀ ਤੇ ਪੰਜ ਜੱਜਾਂ ਦੀ, ਉਹਨਾਂ ਸਤਾਰਾਂ ਦਸੰਬਰ ਉੱਨੀ ਸੌ ਬਿਆਸੀ ਨੂੰ ਇਹ ਇਤਿਹਾਸਕ ਫੈਸਲਾ ਕੀਤਾ ਸੀ ਤੇ ਜਿਹੜੀ ਜਿਹੜੀ ਅਸਮਾਨਤਾ ਸੀ ਇਹ ਉਹ ਦੂਰ ਕੀਤੀ ਸੀ।
ਹਾਂਜੀ। ਜੀ। ਹਾਂਜੀ। ਹਾਂਜੀ।
ਤੇ ਉਸ ਦਿਨ ਤੋਂ ਹੀ ਇਹ pensioner ਆਪਣੀ ਉਹ ਇਹ pensionerday ਮਨਾਉਂਦੇ ਨੇ, ਹਾਂਜੀ, ਤੇ ਕਿਉਂਕਿ ਉਹਨਾਂ ਦੀ ਅਸਮਾਨਤਾ ਖਤਮ ਹੋਈ ਸੀ।
ਜੀ। ਜੀ।
ਪਰ ਹੁਣ ਅੱਜ ਅੱਜ ਕੱਲ੍ਹ ਕੀ ਹੋ ਰਿਹਾ, ਅੱਜ ਕੱਲ੍ਹ ਦੀ ਸਰਕਾਰਾਂ ਕੀ ਕਰ ਰਹੀਆਂ ਨੇ?
ਹਾਂਜੀ। ਹਾਂਜੀ।
ਹਾਂਜੀ, ਅੱਜ ਕੱਲ੍ਹ ਫਿਰ ਉਹੀ ਕਲਾਸੀਫਿਕੇਸ਼ਨ ਤੁਸੀਂ ਹੁਣ ਦੇਖ ਹੀ ਰਹੇ ਹੋ ਜਿਹੜਾ ਜੋ ਕੁਝ ਪੰਜਾਬ 'ਚ ਹੋ ਰਿਹਾ,
ਉਹੀ ਅਸਮਾਨਤਾ ਫਿਰ ਸ਼ੁਰੂ ਹੋ ਗਈ, ਹਾਂਜੀ।
ਫਿਰ ਸ਼ੁਰੂ ਹੋ ਗਈ। ਇੱਕ ਇੱਕ ਸੋਲਾਂ ਤੋਂ ਪਹਿਲੇ ਵਾਲਿਆਂ ਵਾਸਤੇ ਵੱਖਰਾ ਪੈਨਸ਼ਨ ਦਾ ਫਾਰਮੂਲਾ, ਇੱਕ ਇੱਕ ਸੋਲਾਂ ਤੋਂ ਬਾਅਦ ਵਾਲਿਆਂ ਵਾਸਤੇ ਤਾਂ ਵੱਖਰਾ, ਜਿਹੜੇ ਇੱਕ ਇੱਕ ਚਾਰ ਤੋਂ ਬਾਅਦ ਭਰਤੀ ਹੋਏ ਨੇ ਉਹਨਾਂ ਵਾਸਤੇ ਵੱਖਰਾ ਐਨ ਪੀ ਐਸ ਦਾ ਯੂ ਪੀ ਐਸ ਬਣਾ ਦਿੱਤੀ ਹੈ।
ਹਾਂਜੀ। ਜੀ ਜੀ ਜੀ। ਹਾਂਜੀ। ਹਾਂਜੀ।
ਹਾਂਜੀ, ਇਸੇ ਤਰ੍ਹਾਂ ਸਤਾਰਾਂ ਸੱਤ ਹਾਂਜੀ ਦੋ ਹਜ਼ਾਰ ਵੀਹ ਤੋਂ ਬਾਅਦ ਜਿਹੜੇ ਭਰਤੀ ਹੋਣ ਵਾਸਤੇ ਉਹਨਾਂ ਦੇ ਸੈਂਟਰਲ ਪੇ ਸਕੀਮ ਲਾਗੂ ਕਰਤੇ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਇਸ ਤਰ੍ਹਾਂ ਜਿਹੜੀ ਹੈ ਉਹ ਅਸੀਂ ਹੁਣ ਵੀ ਦੇਖ ਰਹੇ ਹਾਂ ਵੀ ਕੋਈ ਹੁਣ ਵੀ ਕੋਈ ਹਾਂਜੀ ਡੀ ਐਸ ਨਕਾਰਾ ਵਰਗਾ ਕੋਈ ਨੇਤਾ ਹਾਂ ਕੋਈ ਆਵੇਗਾ, ਹਾਂਜੀ, ਤੇ ਫਿਰ ਇਸੇ ਤਰ੍ਹਾਂ ਸੁਪਰੀਮ ਕੋਰਟ ਦੇ ਵਿੱਚੋਂ ਕੋਈ ਸਾਨੂੰ ਜਾਂ ਹੋਰ ਅਦਾਲਤਾਂ ਵਿੱਚੋਂ ਕੋਈ ਫੈਸਲਾ ਮਿਲੇਗਾ।
ਲੀਡਰ, ਕੋਈ ਅਫਸਰ ਆਵੇ, ਹਾਂਜੀ ਹਾਂਜੀ ਹਾਂਜੀ। ਤੇ ਇਹ ਫਿਰ ਹੁਣ pensionerday ਜਿਹੜਾ ਫਿਰ ਇਹ ਹੁਣ ਕਿਸ ਕਿਸ ਸੰਦਰਭ ਵਿੱਚ ਮਨਾਇਆ ਜਾਂਦਾ ਹੁਣ, ਫਿਰ ਉਹਦੇ ਤੇ ਤੁਸੀਂ ਕੀ ਮਹਿਸੂਸ ਕਰਦੇ ਹੋ ਇਸ pensionerday ਤੇ?
ਇਸ pensionerday ਤੇ ਹਾਂ ਹੁਣ ਇਹ ਇਸ ਦਿਨ ਸਾਰੇ ਭਾਰਤ ਵਰਸ਼ ਦੇ ਵਿੱਚ pensioner ਇਕੱਠੇ ਹੁੰਦੇ ਨੇ, ਹਾਂਜੀ, ਤੇ ਉਹਨਾਂ ਨੂੰ ਯਾਦ ਕਰਦੇ ਨੇ ਜਿਹੜੇ ਉਹਨਾਂ ਪੈਨਸ਼ਨਰਾਂ ਨੂੰ ਜਿਨ੍ਹਾਂ ਨੇ ਸਾਨੂੰ ਇਹ ਆਜ਼ਾਦੀ ਦਿਲਾਈ ਸੀ, ਜਿਹੜੀ ਸਾਨੂੰ ਸਮਾਨਤਾ ਦਿਲਾਈ ਸੀ, ਤੇ ਨਾਲੇ ਇਕੱਠੇ ਹੋ ਕੇ ਅੱਜ ਕੱਲ੍ਹ ਦੇ ਸੰਦਰਭ ਦੇ ਵਿੱਚ ਹਾਂਜੀ ਇਕੱਠੇ ਹੋ ਕੇ ਆਪਣੀ ਜਿਹੜੀ ਹੈ ਸਮੱਸਿਆਵਾਂ ਹਾਂਜੀ ਦੀ ਗੱਲ ਕਰਦੇ ਨੇ ਤੇ ਉਹਨੂੰ ਕਿੱਦਾਂ ਅੱਗੇ ਦੂਰ ਕਰਨਾ ਉਹਦੇ ਬਾਰੇ ਗੱਲਾਂ ਕਰਦੇ ਨੇ।
ਕਿਉਂਕਿ ਉਸ ਵੇਲੇ ਦਾ ਅਸਮਾਨਤਾ ਜਿਹੜੀ ਸੀਗੀ ਉਹ ਚੱਲ ਰਹੀ ਸੀ। ਹਾਂਜੀ ਜੀ ਜੀ ਜੀ। ਯਾਦ ਕਰਦੇ ਨੇ। ਅਸ ਹਾਂਜੀ। ਚਰਚਾ ਕਰਦੇ ਆ। ਹਾਂਜੀ ਜੀ ਜੀ। ਹਾਂਜੀ ਹਾਂਜੀ। ਤੇ ਫਿਰ ਹੁਣ ਹੁਣ ਕਿਸ ਤਰ੍ਹਾਂ ਦੀ ਗੱਲ ਚੱਲਦੀ ਹੈ ਜਿਹੜੀ pensionerday ਦੇ ਉੱਪਰ ਹੈ, ਕਿਉਂਕਿ ਹੁਣ ਤਾਂ pensioner ਵੀ ਵੰਡ ਗਏ, ਕਲਾਸੀਫਿਕੇਸ਼ਨ ਬਹੁਤ ਜ਼ਿਆਦਾ ਹੋ ਗਈ ਹੈ।
ਬਹੁਤ ਜ਼ਿਆਦਾ ਹੋ ਗਈ।
ਹਾਂਜੀ।
ਤੇ ਹੁਣ ਇਸ ਵੇਲੇ ਦੇਖੋ ਜਿਹੜੀ ਸਾਡੀ ਪੰਜਾਬ ਸਰਕਾਰ ਨੇ ਜੋ ਦੇਖੋ ਪਹਿਲੇ congress ਸਰਕਾਰ ਨੇ ਸਾਡਾ ਬੇੜਾ ਗਰਕ ਕੀਤਾ, ਸ਼ੁਰੂਆਤ ਅਕਾਲੀ ਸਰਕਾਰ ਨੇ ਕੀਤੀ, ਦੋਨਾਂ ਸਰਕਾਰਾਂ ਤੋਂ ਦੁਖੀ ਹੋ ਕੇ ਹਾਂਜੀ ਆਪ ਸਰਕਾਰ ਲਿਆਂਦੀ ਗਈ ਸੀ, ਹਾਂਜੀ, ਔਰ ਬਾਨਵੇਂ ਸੀਟਾਂ ਇਹਨਾਂ ਨੂੰ ਜਿਤਾਈਆਂ ਔਰ ਉਹਦੇ ਵਿੱਚ ਮੁਲਾਜ਼ਮਾਂ ਦਾ ਤੇ ਪੈਨਸ਼ਨਾਂ ਦਾ ਅਹਿਮ ਰੋਲ ਹੈ।
ਹਾਂਜੀ। ਹਾਂਜੀ। ਹਾਂਜੀ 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 ਜੀ ਜੀ ਜੀ। ਪਰ ਉਸ ਤੋਂ ਪਹਿਲਾਂ ਜਿਹੜੀ ਦੋ ਹਜ਼ਾਰ ਚਾਰ ਤੋਂ ਜਿਹਨੇ ਪੈਨਸ਼ਨ ਬੰਦ ਕੀਤੀ, ਜਿਨ੍ਹਾਂ ਨੇ ਵਖਰੇਵਾਂ ਸ਼ੁਰੂ ਕਰਿਆ।
ਹਾਂਜੀ ਬਿਲਕੁਲ, ਹਾਂ, ਉਹਨਾਂ ਨੇ ਉਹਨਾਂ ਨੇ ਦੇਖੋ ਉਹਨਾਂ ਨੇ ਜੋ ਕੀਤਾ ਅਸੀਂ ਉਹਨਾਂ ਤੋਂ ਦੁਖੀ ਹੋ ਕੇ ਆਪ ਸਰਕਾਰ ਨੂੰ ਲਿਆਂਦੀ ਸੀ।
ਜੀ ਹਾਂਜੀ
ਜਿਹੜੇ ਆਪ ਸਰਕਾਰ ਦੇ ਸਾਡੇ ਵਿੱਤ ਮੰਤਰੀ ਜੀ ਸੀ, ਹਾਂਜੀ, ਸਾਡੀਆਂ ਰੈਲੀਆਂ ਦੇ ਵਿੱਚ ਆ ਕੇ ਹਾਂਜੀ ਕਹਿੰਦੇ ਰਹੇ ਨੇ ਹੈਂ ਵੀ ਇਹ ਜਿਹੜੀਆਂ ਤੁਹਾਡੀਆਂ ਮੰਗਾਂ ਦੋ ਪੁਆਇੰਟ ਉਨਾਹਠ ਦਾ ਫਾਰਮੂਲਾ ਹਾਂਜੀ ਜਾਂ ਹੋਰ ਮੰਗਾਂ ਜਿਹੜੀਆਂ ਉਹ ਤੁਹਾਡੀਆਂ ਜਾਇਜ਼ ਨੇ ਤੇ ਉਹ ਅਸੀਂ ਪੂਰੀਆਂ ਕਰਾਂਗੇ, ਤੁਸੀਂ ਸਾਨੂੰ ਵੋਟ ਪਾਓ।
ਹਾਂਜੀ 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 ਜੀ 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 ਹਾਂਜੀ ਹਾਂਜੀ।
ਇੱਕ ਦੋ ਪੁਆਇੰਟ ਉਨਾਹਠ ਦਾ ਜਿਹੜਾ ਫਾਰਮੂਲਾ ਜਿਹੜਾ ਇੱਕ ਇੱਕ ਸੋਲਾਂ ਤੋਂ ਪਹਿਲੇ ਦੇ ਪੈਨਸ਼ਨਾਂ ਵਾਸਤੇ ਆ, ਉਹ ਦੋ ਪੁਆਇੰਟ ਉਨਾਹਠ ਹੈ ਕੀ ਚੀਜ਼ ਹੈ?
ਹਾਂਜੀ। ਹਾਂਜੀ।
ਇੱਕ ਇੱਕ ਸੋਲਾਂ ਨੂੰ ਇੱਕ ਸੌ ਪੱਚੀ ਪਰਸੈਂਟ ਡੀ ਏ ਮਰਜ ਕਰਕੇ ਸਾਰੇ ਭਾਰਤ ਵਰਸ਼ ਵਿੱਚ ਸਾਰੀਆਂ ਸਟੇਟਾਂ ਵੱਲੋਂ ਹਾਂਜੀ ਉਹ ਇੱਕ ਪੇ ਸਕੇਲ ਦੁਬਾਰਾ ਬਣਾਏ ਸੀ, ਰਿਵਾਈਜ਼ ਕੀਤੇ ਸੀ ਇੱਕ ਇੱਕ ਹਾਂਜੀ ਸੋਲਾਂ ਤੋਂ ਹੈ।
ਹਾਂਜੀ ਜੀ ਜੀ। ਜੀ।
ਪਰ ਸਾਡੀ ਸਰਕਾਰ ਨੇ, ਹਾਂਜੀ, ਉਸ ਵੇਲੇ ਦੀ congress ਸਰਕਾਰ ਨੇ ਉਨੱਤੀ ਦਸ ਦੋ ਹਜ਼ਾਰ ਇੱਕੀ ਨੂੰ ਜਿਹੜਾ ਪੱਤਰ ਜਾਰੀ ਕੀਤਾ, ਉਹਦੇ ਵਿੱਚ ਇੱਕ ਸੌ ਤੇਰਾਂ ਪਰਸੈਂਟ ਡੀਏ ਲੈ ਕੇ ਜੋੜ ਕੇ ਤੇ ਦੇ ਰਹੇ ਨੇ ਸਾਨੂੰ, ਕਹਿੰਦੇ ਇੱਕ ਇੱਕ ਸੋਲਾਂ ਤੋਂ ਦੇਵਾਂਗੇ।
ਜੀ। ਹਾਂਜੀ। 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 ਜੀ।
ਹਾਂਜੀ, ਇੱਕ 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 ਬੜਾ ਵੱਡਾ ਅਨਿਆਏ ਹੈ।
ਹਾਂਜੀ।
ਜਦ ਕਿ ਪੇ ਕਮਿਸ਼ਨ ਨੇ ਜਿਹੜਾ ਪੰਜਾਬ ਦਾ ਛੇਵਾਂ ਪੇ ਕਮਿਸ਼ਨ ਸੀ, ਉਹਦੇ ਵਿੱਚ ਹਾਂਜੀ ਖਾਸ ਤੌਰ ਤੇ ਉਹਨਾਂ ਨੇ ਇਹ ਆਰਡਰ ਕੀਤੇ ਸੀ, ਆਪਣੀ ਰਿਕਮੈਂਡੇਸ਼ਨ ਦਿੱਤੀਆਂ ਸੀ ਹੈ ਕਿ ਜਿਹੜੇ ਵੀ ਇੱਕ ਇੱਕ ਸੋਲਾਂ ਤੋਂ ਪਹਿਲੇ ਦੇ pensioner ਨੇ, ਉਹਨਾਂ ਦਾ ਪੰਜਾਬ ਦੇ ਨਾਲ ਖੂਨ ਦਾ ਰਿਸ਼ਤਾ ਦੇਖਦੇ ਹੋਏ, ਉਹਨਾਂ ਦੀ ਡੈਡੀਕੇਸ਼ਨ ਸਰਵਿਸਿਜ਼ ਨੂੰ ਦੇਖਦੇ ਹੋਏ ਅਸੀਂ ਉਹਨਾਂ ਨੂੰ ਦੋ ਪੁਆਇੰਟ ਉਨਾਹਠ ਦਾ ਫਾਰਮੂਲਾ ਰਿਕਮੈਂਡ ਕਰਨ ਜਾ ਰਹੇ ਹਾਂ ਗਵਰਨਮੈਂਟ ਆਫ ਇੰਡੀਆ ਦੇ ਪੈਟਰਨ ਤੇ।
ਹਾਂਜੀ। ਜੀ। ਜੀ। ਹਾਂਜੀ। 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 ਰਿਕਮੈਂਡ ਕਰਨੇ ਜੀ।
ਔਰ ਉਸੇ ਤਰ੍ਹਾਂ ਹੀ ਅਠਾਰਾਂ ਜੂਨ ਅਠਾਰਾਂ ਜੂਨ ਦੋ ਹਜ਼ਾਰ ਇੱਕੀ ਨੂੰ ਸੀਐਮਐਮ ਨੇ ਕਈ ਚੀਜ਼ਾਂ ਪਾਸ ਵੀ ਕੀਤੀਆਂ।
ਹਾਂਜੀ। ਜੀ।
ਪਰ ਜਿਹੜੀ ਜਿਹੜੀ ਪੰਜਾਬ ਸਰਕਾਰ ਹੈ ਉਸ ਵੇਲੇ ਦੀ, ਹਾਂਜੀ, ਉਹਨਾਂ ਨੇ ਇਹ ਬੇਤੁਕਾ ਫਾਰਮੂਲਾ ਜਿਹੜਾ ਕਿ ਇੱਕ ਸੌ ਤੇਰਾਂ ਪਰਸੈਂਟ ਨਾਲ ਦੋ ਪੁਆਇੰਟ ਚੁਤਾਲੀ ਪਚਾਨਵੇਂ ਬਣਦਾ ਹਾਂਜੀ, ਜਾਣੀ ਕਿ ਇੱਕ ਸੌ ਤੇਰਾਂ ਪਰਸੈਂਟ ਤੇ ਇੱਕ ਸੌ ਪੱਚੀ ਪਰਸੈਂਟ, ਬਾਰਾਂ ਪਰਸੈਂਟ ਦਾ ਘਾਟਾ ਸਾਨੂੰ ਦੇ ਰਹੀ ਹੈ, ਜਿਹਦੇ ਨਾਲ ਲੱਖਾਂ ਰੁਪਈਏ ਦਾ ਫਰਕ ਪੈ ਰਿਹਾ।
ਜੀ। ਜੀ। ਹਾਂਜੀ। ਜੀ। ਇਹ ਕਿਹੜੀ ਸਰਕਾਰ ਨੇ ਘਾਟਾ ਪਾਇਆ ਜਿਹੜਾ ਆਪਾਂ ਨੂੰ ਪਾਇਆ?
ਮੈਂ ਪਾਇਆ ਤੇ ਉਹਨਾਂ ਨੇ ਹੀ, congress ਸਰਕਾਰ ਨੇ।
ਹਾਂਜੀ। ਹਾਂਜੀ।
ਅਸੀਂ ਵਿੱਤ ਮੰਤਰੀ ਜੀ ਨਾਲ ਜਿਹੜੀ ਜਦੋਂ ਮੀਟਿੰਗਾਂ ਹੋਈਆਂ ਨੇ, ਉਹਦੇ ਵਿੱਚ ਮੈਂ ਇਹ ਜਿਹੜਾ ਉਨੱਤੀ ਦਸ ਦੋ ਹਜ਼ਾਰ ਇੱਕੀ ਨੂੰ ਲੈਟਰ ਜਾਰੀ ਕੀਤਾ congress ਸਰਕਾਰ ਨੇ, ਮੈਂ ਉਹਨਾਂ ਨੂੰ ਇਹ ਵੀ ਕਿਹਾ, ਮੈਂ ਕਿਹਾ ਇਸ ਲੈਟਰ ਦਾ ਸਬਜੈਕਟ ਹੀ ਗਲਤ ਹੈ।
ਹਾਂਜੀ। ਹਾਂਜੀ। ਹਾਂਜੀ।
ਉਹ ਕਹਿੰਦੇ ਕਿੱਦਾਂ? ਮੈਂ ਕਿਹਾ ਇਸ ਲੈਟਰ ਦੇ ਵਿੱਚ ਲਿਖਿਆ ਆ, ਹਾਂਜੀ, ਰਿਕਮੈਂਡੇਸ਼ਨ, ਹਾਂਜੀ, implementation of the recommendation of the sixth Punjab Pay Commission.
ਹਾਂਜੀ।
ਮੈਂ ਕਿਹਾ ਸਿਕਸਥ ਪੰਜਾਬ ਪੇ ਕਮਿਸ਼ਨ ਦੀ ਰਿਕਮੈਂਡੇਸ਼ਨ ਤੇ ਇੱਕ ਵੀ ਨਹੀਂ ਇਹਦੇ ਵਿੱਚ ਹੈਗੀ।
ਇੱਕ ਵੀ ਨਹੀਂ ਹੈਗੀ।
ਹਾਂਜੀ, ਤੇ ਫਿਰ ਮੈਂ ਕਿਹਾ ਇਹ ਤੇ ਫਿਰ ਮੈਂ ਕਿਹਾ ਇੱਥੇ manpreet badal ਸ਼ਬਦ ਹੋਣਾ ਚਾਹੀਦਾ ਸੀ ਕਿ ਇਹ ਰਿਕਮੈਂਡੇਸ਼ਨ manpreet badal ਦੀਆਂ ਨੇ।
ਹਾਂਜੀ। ਹਾਂਜੀ। <laughs> manpreet badal ਦੀ।
ਹਾਂਜੀ, ਉਹ ਬੜੇ ਹੈਰਾਨ ਹੋਏ।
ਜੀ।
ਪਰ ਹਾਂਜੀ ਉਹ ਸਾਰੀਆਂ ਗੱਲਾਂ ਸਾਡੀਆਂ ਸੁਣ ਤੇ ਲੈਂਦੇ ਨੇ, ਪਰ ਹੁਣ ਜਿਹੜਾ ਉਹਨਾਂ ਨੇ ਫਾਰਮੂਲਾ ਕੱਢਿਆ ਸੀ ਉਸ ਤੋਂ ਵੀ ਇੱਕ ਕਦਮ ਅੱਗੇ ਜਾ ਕੇ ਇਸ ਸਰਕਾਰ ਨੇ ਇੱਕ ਮਾਰੂ ਪੱਤਰ ਹੋਰ ਕੱਢਤਾ ਅਠਾਈ ਗਿਆਰਾਂ ਦੋ ਹਜ਼ਾਰ ਪੱਚੀ ਨੂੰ ਰੀਸੈਂਟਲੀ aam aadmi party ਨੇ, ਹਾਂਜੀ, ਜਿਹੜਾ ਕਿ ਇਸ ਵੇਲੇ ਬੜਾ ਚਰਚਾ ਦਾ ਵਿਸ਼ਾ ਬਣਾ ਹੋਇਆ ਹੈ।
ਹਾਂਜੀ। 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 ਇਸ aam aadmi party ਦੀ ਸਰਕਾਰ। ਓਕੇ ਜੀ।
ਔਰ ਅੱਜ ਜਿਹੜੀ ਕੱਲ੍ਹ ਸਤਾਰਾਂ ਦਸੰਬਰ ਨੂੰ ਜਿੱਥੇ ਜਿੱਥੇ ਵੀ ਇਹ ਪੈਨਸ਼ਨ ਡੇ ਮਨਾਇਆ ਜਾ ਰਿਹਾ ਹੈ, ਉੱਥੇ ਇਸ ਇਸ ਪੱਤਰ ਦੀ ਚਰਚਾ ਹੋਏਗੀ, ਕਿਉਂਕਿ ਜਿਹੜਾ ਜਿਹੜਾ ਉਹਨਾਂ ਨੇ ਫਾਰਮੂਲਾ ਬਣਾਇਆ ਸੀ ਉਹਦੇ ਵਿੱਚ
ਹਾਂਜੀ। ਹਾਂਜੀ। ਜੀ।
ਪਹਿਲੇ ਮੈਂ ਦੱਸਾਂਗਾ ਤੁਹਾਨੂੰ ਪੇ ਕਮਿਸ਼ਨ ਨੇ ਕੀ ਰਿਕਮੈਂਡ ਕੀਤਾ ਸੀ।
ਹਾਂਜੀ।
ਇੱਕ ਨੋਸ਼ਨਲ ਫਿਕਸੇਸ਼ਨ ਦਾ ਜਿਹੜਾ ਫਾਰਮੂਲਾ ਬਣਾਇਆ ਸੀ ਪੇ ਕਮਿਸ਼ਨ ਨੇ, ਉਹਨਾਂ ਨੇ ਕਿਹਾ ਸੀ ਵੀ ਜਦੋਂ ਜਦੋਂ ਵੀ ਕੋਈ ਬੰਦਾ ਜਿਸ ਪੋਸਟ ਤੋਂ ਰਿਟਾਇਰ ਹੋਏਗਾ ਉਸ ਪੋਸਟ ਦੇ ਉੱਪਰ ਜਿਹੜਾ ਪੇ ਸਕੇਲ ਲੈ ਰਿਹਾ, ਜਿਹੜੀ ਗ੍ਰੇਡ ਪੇ ਲੈ ਰਿਹਾ, ਉਸ ਪੋਸਟ ਦੇ ਉੱਪਰ ਜਿੰਨੀਆਂ ਇਨਕਰੀਮੈਂਟਾਂ ਅਰਨ ਕੀਤੀਆਂ ਉਹ ਕਾਊਂਟ ਕਰਕੇ ਤੇ ਉਹਨਾਂ ਦੀ ਪੇ ਫਿਕਸ ਕੀਤੀ ਜਾਏਗੀ ਤੇ ਉਹਦਾ ਪੰਜਾਹ ਪਰਸੈਂਟ ਜਿਹੜਾ ਆ ਉਹ ਪੈਨਸ਼ਨ ਮਿਲੇਗੀ।
ਹਾਂਜੀ, ਜੀ, ਹਾਂਜੀ, ਜੀ, ਜੀ, ਹਾਂਜੀ, ਪੈਨਸ਼ਨ ਮਿਲੇਗੀ।
ਐਜ it is.
ਹਾਂਜੀ
ਹਾਂਜੀ, ਉਹ ਫਾਰਮੂਲਾ ਜਿਹੜਾ ਰਿਕਮੈਂਡੇਸ਼ਨ ਸੀ ਉਹ ਅਠਾਰਾਂ ਜੂਨ ਦੋ ਹਜ਼ਾਰ ਇੱਕੀ ਨੂੰ ਸੀ ਐਮ ਐਮ ਨੇ ਪਾਸ ਕੀਤਾ।
ਜੀ ਜੀ।
ਪਰ ਜਿਹੜੀ congress ਸਰਕਾਰ ਨੇ ਜਿਹੜਾ ਲੈਟਰ ਜਾਰੀ ਕੀਤਾ ਉਨੱਤੀ ਦਸ ਦੋ ਹਜ਼ਾਰ ਇੱਕੀ ਨੂੰ, ਉਹਦੇ ਵਿੱਚ ਇੱਕ ਬਰੈਕਟਾਂ ਦੇ ਵਿੱਚ ਇੱਕ ਲਾਈਨ ਐਡ ਕਰਤੀ ਆਪਣੇ ਲੈਵਲ ਤੇ, ਹਾਂ, without approval of the C M M, ਹਾਂਜੀ, ਕਿ ਇੱਕ ਇੱਕ ਸਤਾਈ ਪੰਜ ਨੌ ਦੀ ਲੈਟਰ ਦੇ ਮੁਤਾਬਕ ਇੱਕ ਇੱਕ ਛੇ ਦੇ ਪੇ ਸਕੇਲਾਂ ਦੇ ਮੁਤਾਬਕ, ਹਾਂਜੀ, ਇਹ ਲਾਭ ਦਿੱਤਾ ਜਾਏਗਾ।
ਜੀ, ਹਾਂਜੀ, ਓਕੇ ਜੀ, ਜੀ ਜੀ।
ਹਾਂਜੀ, ਜਿਹੜਾ ਕਿ ਪਹਿਲੇ ਹੀ ਮਾਰੂ ਸੀ, ਅਸੀਂ ਉਹਦੇ ਵਾਸਤੇ ਗੌਰਮੈਂਟ ਨੂੰ ਲਿਖ ਵੀ ਰਹੇ ਹਾਂ ਵੀ ਇਹ ਗਲਤ ਹੈ।
ਹਾਂਜੀ ਹਾਂਜੀ।
ਹੁਣ ਹੁਣ ਜਿਹੜਾ ਆਪ ਸਰਕਾਰ ਨੇ ਜਿਹੜਾ ਕੀਤਾ ਆ ਉਹ ਇਨਕਰੀਮੈਂਟਾਂ ਵਾਲਾ ਫਾਰਮੂਲਾ ਉਡਾ ਦਿੱਤਾ।
ਓਕੇ।
ਜਿਹੜੀਆਂ ਤੁਸੀਂ ਜਿਹੜੀ ਜਿਸ ਪੋਸਟ ਤੋਂ ਰਿਟਾਇਰ ਹੋਏ ਹੋ ਉਸ ਪੋਸਟ ਦੇ ਉੱਪਰ ਤੁਸੀਂ ਕਿੰਨੀਆਂ ਇਨਕਰੀਮੈਂਟਾਂ ਅਰਨ ਕੀਤੀਆਂ, ਹਾਂਜੀ, ਉਹ ਉਡਾ ਹੀ ਦਿੱਤਾ।
ਉਹ ਕਾਲਮ ਲਾ
ਇਹਨਾਂ ਨੇ ਕਹਿਤਾ ਵੀ ਕੋਰਸਪੋਂਡਿੰਗ ਸਕੇਲਾਂ ਦੇ ਵਿੱਚ ਮਿਨੀਮਮ ਤੇ ਪੇ ਫਿਕਸ ਕੀਤੀ ਜਾਏਗੀ।
ਓਕੇ।
ਮਿਨੀਮਮ ਦਾ ਮਤਲਬ ਵੀ ਤੁਹਾਨੂੰ ਅੱਗੇ ਜਿੰਨੀਆਂ ਜਿੰਨੇ ਸਾਲ ਤੁਸੀਂ ਉੱਥੇ ਸਰਵਿਸ ਕੀਤੀ ਉਸ ਪੋਸਟ ਤੇ ਉਹਦੀ ਕੋਈ ਇਨਕਰੀਮੈਂਟ ਨਹੀਂ ਮਿਲੇਗੀ।
ਜੀ।
ਉਹਦੇ ਨਾਲ ਬਹੁਤ ਸਾਰਾ ਘਾਟਾ, ਕਈਆਂ ਨੇ ਇਹ ਲਾਭ ਲੈ ਵੀ ਲਿਆ ਤੇ ਬਹੁਤੇ ਸਾਰ ਬਹੁਤ ਸਾਰੇ ਨਹੀਂ ਲਿਆ, ਹਜੇ ਮੇਰੇ ਖਿਆਲ ਇੱਕ ਅੱਧੇ ਪਰਸੈਂਟ ਨੂੰ ਹੀ ਮਿਲਿਆ ਸੀ।
ਜੀ, ਜੀ।
ਹਾਂਜੀ, ਬਾਕੀਆਂ ਨੂੰ ਹਜੇ ਮਿਲਣਾ ਰਹਿੰਦਾ ਸੀ।
ਜੀ।
ਹਾਂ, ਪਰ ਉਨੱਤੀ ਅੱਠ ਦੋ ਹਜ਼ਾਰ ਪੱਚੀ ਨੂੰ ਪਹਿਲੇ ਤੇ ਗੌਰਮੈਂਟ ਨੇ ਇਹ ਫੈਸਲਾ ਵਿਦਹੋਲਡ ਕਰ ਲਿਆ ਜਿਹੜਾ ਪਹਿਲਾਂ ਸੀ, ਪਰ ਹੁਣ ਜਿਹੜੀ ਅਠਾਈ ਗਿਆਰਾਂ ਨੂੰ ਚਿੱਠੀ ਜਾਰੀ ਕਰਕੇ, ਹਾਂਜੀ, ਇਹ ਜਿਹੜਾ ਫੈਸਲਾ ਕੀਤਾ ਇਹ ਹੁਣ ਬੜਾ ਖਤਰਨਾਕ ਹੈ ਤੇ ਪੈਨਸ਼ਨਾਂ ਦੇ ਵਿੱਚ ਬਹੁਤ ਜ਼ਿਆਦਾ ਰੋਸ ਪਾਇਆ ਜਾ ਰਿਹਾ ਤੇ ਉਹ pensioner ਹੁਣ ਫਿਰ ਕੋਰਟਾਂ ਦਾ ਰੁੱਖ ਕਰ ਰਹੇ ਨੇ।
ਜੀ, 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 ਤੇ ਇਸ ਫੈਸਲੇ ਦਾ ਕੋਈ ਜਿਹੜੀ ਨਵੀਂ ਪੀੜ੍ਹੀ ਹੈ, ਨਵੇਂ ਐਨ ਪੀ ਐਸ ਵਾਲੇ ਹੈਗੇ ਆ, ਉਹਨਾਂ ਤੇ ਵੀ ਕੋਈ ਫਰਕ ਪਏਗਾ?
ਉਹਨਾਂ ਤੇ ਕੋਈ ਫਰਕ ਨਹੀਂ ਪੈਂਦਾ।
ਉਹਨਾਂ ਤੇ ਕੋਈ ਫਰਕ ਨਹੀਂ।
ਇਹ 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 ਜਿਹੜਾ ਫੈਸਲਾ ਆ ਇੱਕ ਇੱਕ ਸੋਲਾਂ ਤੋਂ ਜਿਹੜੇ ਪਹਿਲੇ ਰਿਟਾਇਰ ਹੋਏ ਨੇ, ਹਾਂਜੀ, ਉਹਨਾਂ ਵਾਸਤੇ ਸੀ।
ਜੀ, ਉਹਨਾਂ ਵਾਸਤੇ ਸੀਗਾ ਜੀ ਜੀ।
ਹਾਂਜੀ।
ਤੇ ਇੱਕ ਕਲਸੀ ਸਾਹਿਬ, ਆਪਣੀਆਂ ਜਿਹੜੀਆਂ ਹੁਣ ਸਰਕਾਰ ਦੇ ਨਾਲ ਜਿਵੇਂ ਚੱਲ ਰਹੀ ਹੈ ਪੈਨਸ਼ਨਰਾਂ ਦੀ ਟਸਲ ਹੈ, ਜਿਹੜਾ ਗੁਣਾਂਕ ਮਿਲ ਨਹੀਂ ਪਾ ਰਿਹਾ, ਆਪਣੀਆਂ ਕੋਈ ਕਿਹੜੀਆਂ-ਕਿਹੜੀਆਂ ਇਹੋ ਜਿਹੀਆਂ ਮੰਗਾਂ ਜਿਹੜੀਆਂ ਕੋਈ ਗੈਰ ਵਿੱਤੀ ਹੈ ਜਾਂ ਵਿੱਤੀ ਹੈ, ਜਿਹੜੀਆਂ ਕਿ ਸਰਕਾਰ ਮੰਨਦੀ ਹੈ, ਜਿਵੇਂ pensioner ਚਾਹੁੰਦੇ ਆ?
ਦੇਖੋ, ਇੱਕ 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 ਸੋਲਾਂ ਤੋਂ ਏਰੀਅਰ ਜਿਹੜਾ ਕਿ ਸਾਰੇ ਭਾਰਤ ਵਰਸ਼ ਦੇ ਵਿੱਚ ਦੋ ਹਜ਼ਾਰ ਸੋਲਾਂ ਸਤਾਰਾਂ ਦੇ ਵਿੱਚ ਏਰੀਅਰ ਮਿਲ ਗਿਆ ਸੀ।
ਹਾਂਜੀ, ਹਾਂਜੀ, ਜੀ, ਹਾਂਜੀ।
ਸਾਨੂੰ ਜਿਹੜਾ ਏਰੀਅਰ ਹੈ ਉਹ ਹੁਣ ਜਾ ਕੇ ਇਹਨਾਂ ਨੇ ਅਠਾਰਾਂ ਦੋ ਦੋ ਹਜ਼ਾਰ ਪੱਚੀ ਨੂੰ ਦੇਣ ਵਾਸਤੇ ਇੱਕ ਅਨੋਖਾ ਜਿਹਾ ਫਾਰਮੂਲਾ ਕੱਢਤਾ।
ਜੀ।
ਕਹਿੰਦੇ ਵੀ ਜਿਹੜੇ ਪਚਾਸੀ ਸਾਲ ਤੋਂ ਉੱਪਰ ਵਾਲੇ ਆ, ਉਹਨਾਂ ਨੂੰ ਤੇ ਦੋ ਕਿਸ਼ਤਾਂ 'ਚ ਦੇ ਦਿਆਂਗੇ।
ਜੀ।
ਜਿਹੜੇ ਪਚੱਤਰ ਤੋਂ ਪਚਾਸੀ ਸਾਲ ਵਾਲੇ ਆ, ਉਹਨਾਂ ਨੂੰ ਅਸੀਂ ਬਾਰਾਂ ਕਿਸ਼ਤਾਂ 'ਚ ਦੇਵਾਂਗੇ।
ਜੀ।
ਹਾਂਜੀ, ਤੇ ਜਿਹੜੇ ਪਚੱਤਰ ਸਾਲ ਤੋਂ ਘੱਟ ਵਾਲੇ ਨੇ, ਉਹਨੂੰ ਕਹਿੰਦੇ ਅਸੀਂ ਬਤਾਲੀ ਮੰਥਲੀ ਕਿਸ਼ਤਾਂ 'ਚ ਦੇਵਾਂਗੇ।
ਹਾਂਜੀ, ਜੀ।
ਵੀ ਉਹ ਬਤਾਲੀ ਮਹੀਨੇ ਕਿਹਨੇ ਦੇਖਿਆ?
ਜੀ।
ਹਾਂ, ਸਾਡੇ ਚਾਲੀ ਹਜ਼ਾਰ pensioner ਪਹਿਲੇ ਹੀ ਮਰ ਚੁੱਕੇ ਨੇ ਇੱਕ ਇੱਕ ਸੋਲਾਂ ਤੋਂ ਬਾਅਦ ਇਸ ਏਰੀਅਰ ਦੇ ਬਕਾਏ ਦੀ ਆਸ ਦੇ ਵਿੱਚ।
ਓਕੇ।
ਹਾਂਜੀ, ਤੇ ਉਸ ਤੋਂ ਉਸ ਤੋਂ ਉਸ ਤੋਂ ਬਾਅਦ ਇੱਕ ਸੱਤ ਇੱਕੀ ਤੋਂ ਬਾਅਦ ਦੀ ਗੱਲ ਕਰੀਏ, ਜਿਹੜਾ ਕਿ ਹਜੇ ਸਰਕਾਰ ਨੇ ਕੋਈ ਫੈਸਲਾ ਹੀ ਨਹੀਂ ਕੀਤਾ।
ਮਤਲਬ ਬਕਾਏ ਉਡੀਕਦੇ ਉਡੀਕਦੇ ਰੱਬ ਨੂੰ ਪਿਆਰੇ ਹੋ ਗਏ। ਜੀ,
ਇੱਕ ਸੱਤ ਇੱਕੀ ਤੋਂ ਬਾਅਦ ਹੁਣ ਤੱਕ ਤੀਹ ਗਿਆਰਾਂ ਤੱਕ ਦਾ ਮੈਂ ਟੇਬਲ ਇੱਕ ਤਿਆਰ ਕੀਤਾ ਆ, ਇੱਕ ਸੌ ਅਠਤਾਲੀ ਮਹੀਨੇ ਦਾ ਡੀਏ ਦਾ ਏਰੀਅਰ ਸਾਡਾ ਪੈਂਡਿੰਗ ਪੈ ਗਿਆ।
ਜੀ ਜੀ, ਓਕੇ।
ਹਾਂਜੀ, ਜਿਹੜਾ ਕਿ ਮੈਂ ਆਪਣਾ ਏਰੀਅਰ ਵੀ ਤਿਆਰ ਕੀਤਾ ਸੀ ਵੀ ਜਿਹੜਾ ਮੈਂ ਆਪਣਾ ਏਰੀਅਰ ਤਿਆਰ ਕੀਤਾ ਇੱਕ ਇੱਕ ਸੋਲਾਂ ਤੋਂ ਲੈ ਕੇ ਤੀਹ ਛੇ ਇੱਕੀ ਦਾ ਏਰੀਅਰ ਜਿਹੜਾ ਮੇਰਾ ਬਣਿਆ ਸੀ ਦੋ ਲੱਖ ਅਠਾਹਠ ਹਜ਼ਾਰ
ਹਾਂਜੀ, ਜੀ,
ਜਿਹੜਾ ਕਿ ਇੱਕ ਸੱਤ ਇੱਕੀ ਤੋਂ ਬਾਅਦ ਜਿਹੜਾ ਹੁਣ ਤੱਕ ਹੈ, ਨਾ ਤੇ ਕਿਸੇ ਇੰਪਲਾਈ ਨੇ ਹਜੇ ਤੱਕ ਮੰਗ ਰੱਖੀ ਹੈ, ਨਾ ਕਿਸੇ ਪੈਨਸ਼ਨ ਜਥੇਬੰਦੀ ਨੇ ਸਾਡੀ ਰੱਖੀ ਹੈ।
ਜੀ, ਜੀ।
ਤੇ ਉਹ ਮੈਂ ਆਪਣਾ ਕੈਲਕੂਲੇਟ ਕੀਤਾ, ਉਹ ਦੋ ਲੱਖ ਪੰਜਾਹ ਹਜ਼ਾਰ ਰੁਪਇਆ ਮੇਰਾ ਹੁਣ ਬਣ ਚੁੱਕਾ ਹੈ।
ਜੀ, ਜੀ।
ਤੇ ਹਾਂਜੀ, ਤੇ ਉਹ ਹਜੇ ਵਧੀ ਜਾਣਾ।
ਜੀ।
ਹਾਂਜੀ, ਉਸ ਤੋਂ ਇਲਾਵਾ ਡੀਏ ਲਾ ਲਓ ਸਾਰੇ ਭਾਰਤ ਵਰਸ਼ ਦੇ ਵਿੱਚ, ਹਾਂਜੀ, ਅਠਵੰਜਾ ਪਰਸੈਂਟ ਡੀਏ ਹੋ ਗਿਆ।
ਜੀ, ਹਾਂਜੀ।
ਇੱਕ ਸਭ ਤੋਂ ਜਿਹੜੀ ਮਾੜੀ ਗਵਰਨਮੈਂਟ ਹੈ, ਜਿਹੜੀ ਮਾੜੀ ਸਟੇਟ ਹੈ, ਬਿਹਾਰ ਵਰਗਿਆਂ ਨੇ ਵੀ, ਹਾਂਜੀ, ਆਪਣਾ ਦੇ ਤੇ ਡੀਏ।
ਹਾਂਜੀ, ਹਾਂਜੀ, ਜੀ।
ਹਾਂਜੀ, ਪਰ ਸਾਡੀ ਸਾਡੀ ਗਵਰਨਮੈਂਟ ਜਿਹੜੀ ਹੈ, ਜਿਹੜੀ ਕਿ ਪਹਿਲੇ ਨੰਬਰ ਇੱਕ ਤੇ ਕਹਿੰਦੇ ਕਹਾਉਂਦੇ ਹੁੰਦੇ ਵੀ ਪੰਜਾਬ ਸਟੇਟ ਜਿਹੜੀ ਹੈ, ਪੰਜਾਬ ਸਟੇਟ ਇੱਕ ਨੰਬਰ ਤੇ ਹੁੰਦੀ ਸੀ, ਸਾਡੇ ਬਿਆਲੀ ਪਰਸੈਂਟ ਡੀਏ ਦੇ ਰਹੇ ਨੇ।
ਪੰਜਾਬ ਸਰਕਾਰ ਜਿਹੜੀ ਸਾਡੀ, ਹਾਂਜੀ, ਜੀ।
ਬਿਆਲੀ ਪਰਸੈਂਟ ਡੀਏ ਦਾ ਮਤਲਬ ਹੈ, ਹਾਂਜੀ, ਵੀ ਹਾਂਜੀ ਸੋਲਾਂ ਪਰਸੈਂਟ ਡੀਏ ਸਾਨੂੰ ਘੱਟ ਮਿਲ ਰਿਹਾ ਸੀ।
ਓਕੇ।
ਸੋਲਾਂ ਪਰਸੈਂਟ ਡੀਏ ਦੇ ਨਾਲ ਮੈਂ ਆਪਣਾ ਕੈਲਕੂਲੇਟ ਕੀਤਾ ਸੀ, ਮੇਰੀ ਚਾਲੀ ਚਾਲੀ ਹਜ਼ਾਰ ਪੰਜ ਸੌ ਪੰਦਰਾਂ ਰੁਪਈਏ ਮੇਰੀ ਬੇਸਿਕ ਪੈਨਸ਼ਨ ਹੈ।
ਜੀ ਜੀ।
ਉਸ ਦੇ ਵਿੱਚ ਜੇ ਆਪਾਂ ਓਲਡ ਏਜ ਅਲਾਉਂਸ ਪਾ ਕੇ ਜੇ ਕੈਲਕੂਲੇਟ ਕਰੀਏ ਸੋਲਾਂ ਪਰਸੈਂਟ, ਮੇਰਾ ਸੱਤ ਹਜ਼ਾਰ ਇੱਕ ਸੌ ਇਕੱਤੀ ਰੁਪਈਏ ਮਹੀਨਾ ਮੇਰਾ ਘਾਟਾ ਪੈ ਰਿਹਾ।
ਓਕੇ।
ਤੇ ਇਹ pensioner ਆਪਣੀ ਆਪਣੀ ਬੇਸਿਕ ਪੇ ਦੇ ਨਾਲ, ਪੈਨਸ਼ਨ ਨਾਲ ਆਪਣਾ ਹਿਸਾਬ ਕਿਤਾਬ ਆਪੇ ਲਗਾ ਸਕਦੇ ਨੇ ਕਿ ਪਰ ਮੰਥ ਜਿਹੜਾ ਘਾਟਾ ਤੁਹਾਨੂੰ ਪੈ ਰਿਹਾ ਹੈ ਉਹ ਕਿੰਨਾ ਪੈ ਰਿਹਾ, ਕਿੱਡਾ ਵੱਡਾ ਲਾਸ ਹੈ ਇਸ ਵੇਲੇ ਸੱਤ ਹਜ਼ਾਰ ਸੱਤ ਹਜ਼ਾਰ ਰੁਪਈਆ ਘੱਟ ਮਿਲਣਾ।
ਜੀ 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 ਜੀ,
ਹਾਂਜੀ, it's a big amount.
Big amount. ਤੇ ਹੁਣ ਸਰਕਾਰ ਨੂੰ ਕਿਆ ਅਪੀਲ ਕਰਨੀ ਚਾਹੋਗੇ ਤੁਸੀਂ pensionerday ਤੇ ਕਿ ਪੈਨਸ਼ਨਰਾਂ ਵਾਸਤੇ ਜਿਹੜਾ ਕੀ ਕੀਤਾ ਜਾਵੇ ਸਰਕਾਰ ਇਮੀਡੀਏਟਲੀ ਕਿਆ?
ਦੇਖੋ ਸਰਕਾਰ ਦੇਖੋ ਸਰਕਾਰ ਇਸ ਸਰਕਾਰ ਦੇ ਨਾਲ
ਹਾਂਜੀ,
ਸਾਂਝੇ ਫਰੰਟ ਦੀਆਂ
ਹਾਂਜੀ,
ਤੇ ਪੈਨਸ਼ਨ ਜੁਆਇੰਟ ਫਰੰਟ ਦੀਆਂ
ਜੀ,
ਛੱਬੀ ਮੀਟਿੰਗਾਂ ਤੈਅ ਹੋਈਆਂ, ਜਿਹਦੇ ਵਿੱਚੋਂ ਸਿਰਫ ਪੰਜ ਮੀਟਿੰਗਾਂ, ਹਾਂਜੀ, ਹੋਈਆਂ, ਬਾਕੀ ਇੱਕੀ ਮੀਟਿੰਗਾਂ ਜਿਹੜੀਆਂ ਨੇ ਉਹ ਡੇਟਾਂ ਪੋਸਟਪੋਨ ਕੀਤੀਆਂ, ਤਰੀਕ ਪੇ ਤਰੀਕ, ਤਰੀਕ ਪੇ ਤਰੀਕ।
ਜੀ, ਓਕੇ।
ਅਸੀਂ ਪੰਜਾਬ ਰਾਜ pensioner ਮਹਾਸੰਘ ਨੇ ਇੱਥੇ ਇੱਕ ਸਹਿਯੋਗੀ ਜਥੇਬੰਦੀਆਂ ਦੇ ਨਾਲ ਰਲ ਕੇ ਸਤਾਰਾਂ ਦਸ ਦੋ ਹਜ਼ਾਰ ਪੱਚੀ ਨੂੰ ਅਸੀਂ ਇੱਕ ਇੱਥੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਕੋਲ ਬਹੁਤ ਵੱਡੀ ਅਸੀਂ ਰੈਲੀ ਕੀਤੀ।
ਹਾਂਜੀ ਜੀ ਹਾਂਜੀ।
ਉਸ ਦਿਨ ਇਹਨਾਂ ਨੇ ਸਾਨੂੰ ਡੇਟ ਦੇਤੀ, ਕਹਿੰਦੇ ਵੀ ਸਤਾਈ ਦਸ ਨੂੰ ਤੁਹਾਨੂੰ ਅਸੀਂ ਉੱਥੇ ਬੁਲਾਉਂਦੇ ਹਾਂ ਤੇ ਤੁਸੀਂ ਇਹ ਆਪਣੀ ਪੋਸਟਪੋਨ ਕਰ ਦਿਓ।
ਜੀ ਜੀ।
ਅਸੀਂ ਕਿਹਾ ਵੀ ਹੁਣ ਇਸ ਵੇਲੇ ਤਾਂ ਨਹੀਂ ਪੋਸਟਪੋਨ ਹੋ ਸਕਦੀ ਇਮੀਡੀਏਟਲੀ, ਪਰ ਅਸੀਂ ਉਹਨਾਂ ਦੇ ਰਿਕੁਐਸਟ 'ਤੇ ਗੌਰਮੈਂਟ ਨੇ ਜੋ ਸਾਨੂੰ ਸੁਨੇਹਾ ਭੇਜਿਆ, ਅਸੀਂ ਜਿਹੜਾ ਮਾਰਚ ਕਰਨਾ ਸੀ ਸੀ ਐਮ ਦੀ ਕੋਠੀ ਵੱਲ ਨੂੰ, ਹਾਂ ਜੀ, ਉਹ ਅਸੀਂ ਮੁਲਤਵੀ ਕਰਤਾ।
ਜੀ ਜੀ ਹਾਂਜੀ ਉਹ ਮੁਲਤਵੀ ਕਰਤਾ।
ਤੇ ਇਸੇ ਆਸ 'ਤੇ ਕਿ ਵੀ ਸਤਾਈ ਦਸ ਨੂੰ ਸਾਡੀ ਮੀਟਿੰਗ ਹੈ, ਹਾਂ ਤੇ ਚਲੋ ਕੁਛ ਨਾ ਕੁਛ ਹੋਏਗਾ। ਸਤਾਈ ਦਸ ਤੋਂ ਬਾਅਦ ਉੱਥੇ ਚਲੇ ਗਏ ਅਸੀਂ, ਹਾਂਜੀ, ਸੈਕਟਰੀਏਟ ਪਾਸ ਬਣਵਾਉਣ ਲੱਗ ਪਏ। ਹਾਂਜੀ, ਉਹ ਪਾਸ ਜਦੋਂ ਬਣਾਉਂਦੇ ਨੇ, ਉਹ ਉੱਪਰ ਟੈਲੀਫੋਨ ਕਰਦੇ ਨੇ, ਉੱਥੋਂ ਜਿੰਨਾ ਚਿਰ ਤੱਕ ਜੈਸ ਨਹੀਂ ਆਉਂਦੀ ਉਹਨਾਂ ਚਿਰ ਪਾਸ ਨਹੀਂ ਬਣਦਾ।
ਹਾਂਜੀ।
ਉੱਥੋਂ ਆਇਆ ਜੀ, ਕਹਿੰਦੇ ਜੀ ਉਹ ਇਹਨਾਂ ਦੀ ਅਠਾਰਾਂ ਗਿਆਰਾਂ ਡੇਟ ਪਾਤੀ ਹੈ, ਤਰੀਕ।
ਤਰੀਕ ਤੇ ਤਰੀਕ, ਉਹੀ ਤਰੀਕ ਤੇ ਤਰੀਕ।
ਉਹ ਅਠਾਰਾਂ ਗਿਆਰਾਂ ਨੂੰ ਹਾਂਜੀ ਜਦੋਂ ਹਾਂਜੀ ਆਈ, ਹਾਂਜੀ, ਤੇ ਫਿਰ ਕਹਿੰਦੇ ਦਸ ਬਾਰਾਂ ਪਾਤੀ ਹੈ।
ਓਕੇ।
ਦਸ ਬਾਰਾਂ ਦੀ ਬਜਾਏ ਹੁਣ ਫਿਰ ਹੁਣ ਚੌਵੀ ਡੇਟ ਪਾਈ ਹੋਈ ਹੈ, ਚੌਵੀ ਬਾਰਾਂ ਨੂੰ ਡੇਟ ਪਾਈ ਹੋਈ ਆ ਹੁਣ।
ਆ ਜਿਹੜੀ ਐਸ ਚੌਵੀ ਚੌਵੀ ਬਾਰਾਂ ਦੋ ਹਜ਼ਾਰ ਪੱਚੀ।
ਹਾਂ, ਤੇ ਇਸ ਤਰ੍ਹਾਂ ਡੇਟਾਂ ਤੇ ਡੇਟਾਂ ਪੈ ਰਹੀਆਂ ਨੇ। ਤੇ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ, ਹਾਂ, ਕਿ ਜਿਹੜੇ ਜਿਹੜੇ ਬਜ਼ੁਰਗ pensioner ਨੇ ਵਿਚਾਰੇ ਡੇਲੀ ਮਰ ਰਹੇ ਨੇ, ਹਾਂਜੀ ਹਾਂ, ਉਹਨਾਂ ਦਾ ਬੁਢਾਪੇ ਦਾ ਸਹਾਰਾ ਬਣੋ।
ਜੀ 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 ਜੀ
ਹਾਂਜੀ, ਮਾਨ ਮਾਨ ਸਾਹਿਬ ਆਪ ਕਹਿੰਦੇ ਨੇ, ਹੈਂ, ਬਜ਼ੁਰਗ ਸਾਡਾ ਮਾਣ, ਪਰ ਬਜ਼ੁਰਗਾਂ ਨੂੰ ਤੇ ਤੁਸੀਂ ਸੜਕਾਂ 'ਤੇ ਰੋਲ ਰਹੇ ਹੋ, ਤੇ ਉਹਨਾਂ ਦਾ ਮਾਣ ਕਰੋ, ਹਾਂ, ਤੇ ਉਹਨਾਂ ਦਾ ਜੋ ਬਣਦਾ ਹੈ ਨਾ, ਹਾਂਜੀ, ਲਾਭ ਉਹ ਜਲਦੀ ਤੋਂ ਜਲਦੀ ਦੇਣ ਦੀ ਕਿਰਪਾ ਕਰੋ।
ਜੀ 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 ਜੀ। ਤੇ ਕਲਸੀ ਸਾਹਿਬ, ਇੱਕ ਜਿਹੜਾ ਡੀਏ ਨਹੀਂ ਮੁਲਾਜ਼ਮਾਂ ਨੂੰ ਇਹਨਾਂ ਨੇ ਦਿੱਤਾ ਇਸ ਵਾਰੀ, ਮੁਲਾਜ਼ਮ ਕਾਫੀ ਜ਼ਿਆਦਾ, ਉਹਦੇ ਬਾਰੇ ਕੁਝ ਹੈ ਕੋਈ ਤੁਹਾਡਾ ਵਿਊ ਕਿ ਸਰਕਾਰ ਨੇ ਕਿਉਂ ਨਹੀਂ ਦੇ ਰਹੀ ਡੀਏ?
ਨਹੀਂ, ਮੈਂ ਤਾਂ ਤੁਹਾਨੂੰ ਪਹਿਲੇ ਮੈਂ ਤਾਂ ਤੁਹਾਨੂੰ ਪਹਿਲੇ ਅਰਜ਼ ਕੀਤੀ ਹੈ
ਡੀਏ ਬਾਰੇ ਤਾਂ ਮੁਲਾਜ਼ਮ ਤਰਸਦੇ ਮਰੀ ਜਾ ਰਹੇ ਆ। ਜੀ
ਕਿ ਤਿੰਨ ਦੀਵਾਲੀਆਂ ਲੰਘ ਗਈਆਂ ਸਾਡੀਆਂ ਸੁੱਕੀਆਂ।
ਹਾਂਜੀ ਜੀ।
ਹਾਂਜੀ, ਹਰ ਮੈਂ ਕਹਿੰਦਾ ਕੰਪਨੀਆਂ ਵਾਲੇ, ਕਾਰਖਾਨੇ ਵਾਲੇ, ਦੁਕਾਨਦਾਰ, ਹਾਂਜੀ, ਆਪਣੇ ਨਾ ਤਬਕੇ ਨੂੰ, ਲੇਬਰ ਤਬਕੇ ਨੂੰ, ਆਪਣੇ ਮੁਲਾਜ਼ਮਾਂ ਨੂੰ ਕੁਛ ਨਾ ਕੁਛ ਤੋਹਫਾ ਦਿੰਦੇ ਨੇ।
ਜੀ ਜੀ।
ਹਾਂਜੀ, ਪਰ ਸਾਡੀ ਸਰਕਾਰ ਨੇ, ਹਾਂਜੀ, ਦੀਵਾਲੀ ਵੀ ਭੁਲਾਤੀ।
ਜੀ ਦੀਵਾਲੀ ਵੀ ਭੁਲਾਤੀ ਹੈ।
ਹਾਂਜੀ, ਜਿਹੜਾ ਜਿਹੜੀ ਸਰਕਾਰ ਦੀਵਾਲੀ ਤੱਕ ਵੀ ਆਪਣੇ ਮੁਲਾਜ਼ਮਾਂ ਨੂੰ ਕੁਛ ਨਾ ਕੁਛ ਨਾ ਦੇ ਸਕੇ ਤੇ ਹਾਂਜੀ
ਜੀ, ਧੰਨਵਾਦ।
ਹਾਂਜੀ।
ਸੋ ਇਹ ਸੀਗੇ ਡਾਕਟਰ ਐਨ ਕੇ ਕਲਸੀ, ਇਹਨਾਂ ਨੇ ਬਹੁਤ ਵਧੀਆ ਗੱਲਾਂ ਰੱਖੀਆਂ। ਸੋ ਤੁਸੀਂ ਜੁੜੇ ਰਹੋ Punjab Explore ਦੇ ਨਾਲ। ਇਨ ਫਿਊਚਰ ਵੀ ਅਸੀਂ ਤੁਹਾਨੂੰ ਕੋਈ ਨਾ ਕੋਈ ਹੋਰ ਜਿਹੜੀਆਂ ਮੁਲਾਜ਼ਮਾਂ ਦੀਆਂ, ਪੈਨਸ਼ਨਰਾਂ ਦੀਆਂ ਮੰਗਾਂ ਬਾਰੇ ਜਾਗਰੂਕ ਕਰਦੇ ਰਵਾਂਗੇ। ਧੰਨਵਾਦ, ਸਤਿ ਸ਼੍ਰੀ ਅਕਾਲ।